ਬਹੁਤ ਸਮੇਂ ਦੀ ਇੱਕ ਬਹੁਤ ਵੱਡੀ ਇਹ ਲੋੜ ਸੀ ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਵੱਡੇ ਬਜਟ ਦਿੱਤੇ ਆ। ਜਦੋਂ ਵੀ ਅਸੀਂ ਉਹਨਾਂ ਕੋਲੇ ਬੇਨਤੀ ਕਰਦੇ ਹਾਂ ਤੇ ਉਹ ਸਾਨੂੰ ਉਸੇ ਟਾਈਮ ਜੋ ਵੀ ਸਾਡੀ ਲੋੜ ਹੁੰਦੀ ਹੈ ਪੂਰੀ ਕਰਦੇ ਨੇ। ਔਰ ਇਸ ਦੇ ਨਾਲ ਨਾਲ ਹੀ ਮੈਂ ਸਾਡੇ ਪ੍ਰਧਾਨ ਜੀ ਜਗਦੀਪ ਸਿੰਘ ਗਟਰਾ, ਜਿਹੜੇ ਕਿ ਨਗਰ ਪੰਚਾਇਤ ਦੇ ਪ੍ਰਧਾਨ ਨੇ, ਇਹਨਾਂ ਨੂੰ ਵਧਾਈ ਵੀ ਦਿੰਦਾ ਕਿ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਮੇਨ ਬਾਜ਼ਾਰ ਦੀਆਂ ਜਿਹੜੇ ਦੋਨੇ ਪਾਸੇ ਰਸਤੇ ਸੀ, ਉਹਨਾਂ ਨੂੰ ਇੰਟਰਲੌਕ ਲਾ ਕੇ ਪੱਕਾ ਕੀਤਾ ਜਾਊਗਾ। ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿਉਂਕਿ ਬੜੀ ਹਿੰਮਤ ਦੇ ਨਾਲ ਇਹ ਜੋ ਕੋਈ ਵੀ ਪ੍ਰੋਜੈਕਟ ਹੁੰਦਾ, ਉਹਨੂੰ ਪਾਸ ਕਰਵਾਉਂਦੇ ਨੇ, ਮੇਰੇ ਕੋਲੇ ਲੈ ਕੇ ਆਉਂਦੇ ਨੇ, ਮੈਂ ਪੰਜਾਬ ਸਰਕਾਰ ਕੋਲੇ ਲੈ ਕੇ ਜਾਂਦਾ। ਆਪ ਵੀ ਬੜੀ ਹਿੰਮਤ ਕਰਦੇ ਨੇ ਪ੍ਰਧਾਨ ਜਗਦੀਪ ਸਿੰਘ ਕਟਰਾ ਜੀ। ਸੋ ਮੈਂ ਸਮੂਹ ਮੰਡੀ ਵਾਸੀਆਂ ਨੂੰ, ਸਾਰੇ ਦੁਕਾਨਦਾਰ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇੱਕ ਜਿਹੜਾ ਨਿਹਾਲ ਸਿੰਘ ਵਾਲਾ ਇੱਕ ਖੂਬਸੂਰਤ ਸ਼ਹਿਰ ਬਣਨ ਜਾ ਰਿਹਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਸਰ ਧੰਨਵਾਦ ਕਰਦਾ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਅਤੇ ਖਾਸ ਵਿਸ਼ੇਸ਼ ਧੰਨਵਾਦ ਸਾਡੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਜੀ ਦਾ, ਜਿਨ੍ਹਾਂ ਦੀ ਹਮੇਸ਼ਾ ਸੋਚ ਚੰਗੀ ਰਹੀ ਹੈ ਤੇ ਸ਼ਹਿਰ ਪ੍ਰਤੀ ਹਮੇਸ਼ਾ ਚੰਗੇ ਰਹੇ ਹੈ। ਠੀਕ ਹੈ ਨਾ? ਕਿਉਂਕਿ ਦੇਖੋ, ਜਦੋਂ ਟੀਮ ਇੱਕ ਵਧੀਆ ਵਰਕ ਕਰਦੀ ਹੈ, ਚਾਹੇ ਐਮਐਲਏ ਹੋਣ, ਚਾਹੇ ਪ੍ਰਧਾਨ ਹੋਵੇ, ਚਾਹੇ ਸਰਪੰਚ ਹੋਵੇ, ਤਾਂ ਸ਼ਹਿਰ ਦਾ ਵਿਕਾਸ ਕਰਨਾ ਬਹੁਤ ਸੌਖਾ ਹੋ ਜਾਂਦਾ। ਸੋ ਮੇਨ ਮੇਰੇ ਖਿਆਲ 'ਚ ਇਹ ਸਾਡੇ ਸ਼ਹਿਰ ਦਾ ਮੇਨ ਮੁੱਦਾ ਸੀ, ਕਿਉਂਕਿ ਇੱਥੇ ਸਾਰਾ ਸ਼ਹਿਰ ਦੇ ਇੰਟਰਲੌਕ ਲੱਗ ਚੁੱਕੀ, ਇਕੱਲੇ ਹੀ ਸਾਈਡ ਰਹਿੰਦੀ ਸੀ ਤੇ ਇਹ ਕਈ ਕਾਫੀ ਸਾਲਾਂ ਤੋਂ ਅੜੀ ਪਈ ਸੀ ਤੇ ਕਈ ਕਾਰਨ ਇਹਦੇ ਸ਼ਹਿਰ ਵਾਸੀਆਂ ਨੂੰ ਪਤਾ, ਚਲੋ ਮੈਂ ਉਹ ਡਿਸਕਸ ਕਰਨਾ ਨਹੀਂ ਚਾਹੁੰਦਾ। ਪਰ ਹੁਣ ਅਸੀਂ ਐਮਐਲਏ ਸਾਹਿਬ ਦੇ ਮਿਹਨਤ ਸਦਕਾ ਤੇ ਮਤਲਬ ਕਿ ਅਸੀਂ ਟੀਮ ਵਧੀਆ ਹੋਣ ਕਰਕੇ ਇਸ ਨੇ ਇੰਟਰਲੌਕ ਲਾਉਣ ਲੱਗੇ ਹਾਂ ਤੇ ਜੋ ਇੱਕ ਸ਼ਹਿਰ ਨੂੰ ਵਧੀਆ ਸੁੰਦਰੀਕਰਨ ਦੇ ਰੂਪ ਵਿੱਚ ਅਸੀਂ ਲੋਕਾਂ ਦੇ ਹਵਾਲੇ ਕਰਾਂਗੇ।